ਮੈਨੂੰ ਕੈਨੇਡਾ ਗਿਆ ਨੂੰ 48 ਸਾਲ ਹੋ ਗਏ ਨੇ ਮਾਂ ਬੋਲੀ ਨਾਲ ਸੱਭਿਆਚਾਰ ਨਾਲ ਵਿਰਾਸਤ ਨਾਲ ਦਿਲੋਂ ਲਗਾ ਹੋਏ ਮੇਰੀ ਤੀਜੀ ਪੀੜ੍ਹੀ ਤੁਹਾਡੀ ਉਮਰ ਦੇ ਬੱਚਿਓ ਜਿੱਦਾਂ ਦੀ ਤੁਹਾਡੀ ਉਮਰ ਹੈ ਕੈਨੇਡੀਅਨ ਬੋਰ ਤੀਜੀ ਪੀੜ੍ਹੀ ਇੱਥੇ ਦੇ ਕਿਸੇ ਵੀ ਵੱਡੇ ਸਹਿਦਕਾਰ ਦੀ ਕਿਤਾਬ ਲਿਖੀ ਜੋ ਗਲਤੀਆਂ ਘੱਟ ਦੇਣਗੇ ਪੰਜਾਬੀ ਵਿੱਚ ਤੀਜੀ ਪੀੜ੍ਹੀ ਔਰ ਬੱਚਿਓ ਮੈਂ ਵੀ ਤੁਹਾਨੂੰ ਦੱਸਦਾ ਮਾਂ ਨੂੰ ਮਹਿਸੂਸ ਕਰਦਾ ਕਿ ਮੇਰਾ ਇਸ ਪੰਜਾਬ ਨਾਲ ਬਹੁਤ ਲਗਾ ਹੋਏ ਸਾਲ ਦੇ ਵਿੱਚ 6-7 ਵਾਰੀ ਦੇਖੋ ਪੰਜ ਵੱਡੇ ਬਿਜ਼ਨਸਦਾਰੇ ਨੇ ਕੈਨੇਡਾ 'ਚ ਮੇਰਾ ਸਾਰਾ ਪਰਿਵਾਰ ਕੈਨੇਡਾ 'ਚ ਰਹਿੰਦਾ ਹੈ ਤੁਸੀਂ ਹਿਸਾਬ ਲਾ ਕੇ ਦੇਖ ਲਓ ਭਈ ਜੇ ਮੈਨੂੰ ਰਾਤ ਨੂੰ ਜਾਗ ਆ ਜਾਏ ਨਾ ਤਾਂ ਮੇਰਾ 2 ਸਾਲ ਦਾ ਪੋਤਾ ਮੈਨੂੰ ਯਾਦ ਆ ਜਾਏ ਤਾਂ ਅੱਖਾਂ 'ਚ ਪਾਣੀ ਆ ਜਾਂਦਾ ਵੀ ਸੁੱਕੀ ਬਾੜ ਤੂੰ ਇੱਥੇ ਕੀ ਕਰਦਾ ਤੇਰਾ ਸਭ ਕੁਝ ਤੇ ਕੈਨੇਡਾ ਹੀ ਹੈ ਪਰ ਦੂਸਰੇ ਪਾਸੇ ਜ਼ਿੰਮੇਵਾਰੀ ਯਾਦ ਆ ਜਾਂਦੀ ਹੈ ਥੱਕ ਹੋ ਜਾਂਦਾ ਮੈਂ ਅੱਜ ਮੈਨੂੰ 14 ਦਿਨਾਂ ਐਨਾਂ ਹੋ ਗਏ ਨੇ ਰੋਜ਼ 300 ਕਿਲੋਮੀਟਰ ਗੱਡੀ ਚਾਲਦੀ ਹੈ ਟੈਂਪਰੇਚਰ ਦਾ ਹਿਸਾਬ ਲਾ ਲਓ ਤਿੰਨ ਜਾਂ ਦੋ ਤੇ ਘੱਟੋ ਘੱਟ ਸਮਾਗਮ ਡੇਲੀ ਹੁੰਦੇ ਨੇ ਹਾਂ ਫਿਜ਼ਿਕਲੀ ਥੋੜਾ ਫੀਲ ਹੁੰਦਾ ਥਕੀਮਾ ਆ ਪਰ ਮੈਂਟਲੀ ਕੋਈ ਥਕੀਮਾ ਨਹੀਂ ਹੁੰਦਾ ਕਿਉਂ ਇਦਾਂ ਲੱਗਦਾ ਵੀ ਕੁਝ ਕਰਨਾ ਹੈ ਰਾਈਟ ਮੈਂ ਕੋ ਪੋਲੀਟਿਕਲੀ ਐਕਟਿਵ ਨਹੀਂ ਆ ਮੈਂ ਕਦੀ ਕੋ ਬੋਟਾ ਨਹੀਂ ਮੰਗਦਾ ਬੇਸ਼ੱਕ 48 ਸਾਲ ਹੋ ਗਏ ਕੈਨੇਡਾ ਰਹਿੰਦਿਆਂ ਨੂੰ ਵੱਡੇ ਬਿਜ਼ਨਸਦਾਰੇ ਨੇ ਪਾਲਟੈਕਸ ਜਾਣਾ ਹੁੰਦਾ ਤੇ ਮਚਰੋਂ ਕਦੋਂ ਦਾ ਗਿਆ ਹੁੰਦਾ ਸਾਡੀ ਸੰਸਥਾ ਕੋਲ ਰਸੀਦ ਬੁੱਕ ਨਹੀਂ ਹੈ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਆਗੇ ਪ੍ਰੋਜੈਕਟ ਕਿੱਥੇ ਕਿੱਥੇ ਨਹੀਂ ਚੱਲਦੇ ਪੰਜਾਂ ਮੁਲਕਾਂ 'ਚ ਪ੍ਰੋਜੈਕਟ ਚੱਲਦੇ ਨੇ ਨੇਪਾਲ 'ਚ ਪ੍ਰੋਜੈਕਟ ਚੱਲਦੇ ਨੇ ਪਾਕਿਸਤਾਨ 'ਚ ਮੈਂ 12-13 ਸਾਲ ਤੋਂ ਜੁੜਿਆ ਹਾਂ ਸਾਲ 'ਚ ਤਿੰਨ ਚਾਰ ਵਾਰੀ ਜਾਣਾ ਮੈਡੀਕਲ ਕੈਂਪ ਚੱਲਦੇ ਨੇ ਯੂਨੀਵਰਸਿਟੀਆਂ ਕਾਲਜ ਦੇ ਵਿੱਚ 40 ਕਾਲਜ ਮੇਨਾ ਫਿਲੀਏਟਡ ਨੇ ਮੇਰਾ ਐਮਓ ਜੀ ਸਾਈਨ ਹੋਇਆ ਸੀ ਕੋਈ ਗਰੀਬ ਬੱਚੀ ਜਾਂ ਬੱਚਾ ਫੀਸ ਦੁਖੋਂ ਨੇ ਉਹਨਾਂ ਘਰ ਰਹਿਣ ਦਿੰਦੇ ਉਹਨੂੰ ਸਕੂਲੇ ਬਚਾਉਨੇ ਆ ਕਿਉਂ ਜਿਹੜੀ ਐਜੂਕੇਸ਼ਨ ਐ ਐਜੂਕੇਸ਼ਨ ਨਾਲ ਹੀ ਇਸ ਵਧੀਆ ਸਮਾਜ ਸਿਰਜਿਆ ਜਾਣਾ ਏ ਜੇ ਸਾਡੇ ਬੱਚੇ ਅਨਪੜ੍ਹ ਰਹਿ ਜਾਣਗੇ ਤੇ ਸਮਾਜ ਇੰਨਾ ਵਧੀਆ ਨਹੀਂ ਹੋਏਗਾ ਸਾਡੀ ਮੇਰੀ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ ਕਿ ਬੱਚਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਐਜੂਕੇਟ ਕਰਦੀ ਏ ਸੋ ਸਾਡੀ ਵੀ ਕੋਸ਼ਿਸ਼ ਕਰ ਹੁੰਦੀ ਰਹਿੰਦੀ ਏ ਆਪਣਾ ਤੁਹਾਡਾ ਤੇ ਮੇਰਾ ਇੱਕ ਗੋਲ ਏ ਕਿ ਅਸੀਂ ਇਹ ਕਿਤਾਬ ਸਦਾ ਹੀ ਛਪਦੀ ਰਹੂਗੀ ਜਿੰਨਾ ਚਿਰ ਤੁਸੀਂ ਲਿਖਦੇ ਰਹੋਗੇ ਚਾਰ ਕਿਤਾਬਾਂ ਦੀ ਤੁਹਾਨੂੰ ਕੋਈ ਬੰਦਿਸ਼ ਨਹੀਂ ਹੈ 5 ਛਪ ਜਾਂ ਮਹਾਲੀ ਤੋਂ 6 ਛਪ ਜਾਂ 10 ਛਪ ਜਾਂ ਜਦ ਦੋ ਅੱਖਰਾਂ ਜੇ ਕਹ ਲਓ ਵੀ ਜਿੰਨਾ ਚਿਰ ਇਹ ਕਿਤਾਬ ਦਾ ਨਾਮ ਗੀਨੈਸ ਬੁੱਕ ਰੈਕੋਰਡ ਦੇ ਵਿੱਚ ਨਹੀਂ ਜਾਂਦਾ ਆਪਾਂ ਛਪਦੇ ਰਾਂਗੇ ਰਾਈਟ ਸੋ ਤੁਸੀਂ ਮੇਰੇ ਨਾਲ ਵਾਅਦਾ ਕਰੋ ਤੁਸੀਂ ਲਿਖਦੇ ਰਹੋਗੇ ਤੇ ਮੈਂ ਤੁਹਾਨੂੰ ਵਾਇਗਰੀ ਨੂੰ ਯਾਦ ਕਰਕੇ ਹੁਣ ਕਹਿ ਰਿਹਾ ਛਪਦੇ ਹੀ ਰਹਿਣਗੇ ਹੋ ਹੀ ਨਹੀਂ ਸਕਦਾ ਤੇ ਬेटर ਕਾ ਵਟਾਏ ਮੈਂ ਇਹ ਹੀ ਆਪਣੇ ਸਮਾਜ ਨੂੰ ਦੱਸਣਾ ਚਾਹਨਾ ਕਿ ਜਿਹੜੇ ਕਹਿ ਰਹੇ ਨੇ ਕਿ ਅੱਜ ਦੇ ਬੱਚੇ ਮਾਂ ਬੋਲੀ ਨਾਲ ਮੋਹ ਨਹੀਂ ਰੱਖਦੇ ਪਿਆਰ ਨਹੀਂ ਰੱਖਦੇ ਅਸੀਂ ਤਾਂ ਸਕੂਲਾਂ ਦੇ ਵਿੱਚੋਂ ਐਸੀ ਚੀਜ਼ ਲੱਭਈ ਸਾਨੂੰ ਖਜ਼ਾਨਾ ਲੱਭ ਪਿਆ ਬੱਚੇ ਤੇ ਬਹੁਤ ਮੋਹ ਰੱਖਦੇ ਨੇ ਪਰ ਉਹਨਾਂ ਨੂੰ ਕੋ ਫੜਦਾ ਨਹੀਂ ਉਹਨਾਂ ਦੀ ਕੋ ਬਾ ਨਹੀਂ ਫੜਦਾ ਅਧਿਆਪਕ ਸਹਿਮਾਨਾ ਨਾਲ ਗੱਲ ਹੋਈ ਉਹ ਕਹਿੰਦੇ ਸਾਨੂੰ ਕੋ ਮੌਕਾ ਹੀ ਨਹੀਂ ਮਿਲਦਾ ਪਹਿਲੀ ਵਾਰੀ ਮੌਕਾ ਮਿਲਿਆ ਵੀ ਕੁਝ ਕਰ ਲਈਏ ਮੁਹੱਬਤੀ ਜੈ ਦਿਲ ਵਾਲਾ ਬੰਦਾ ਆ ਮਹੱਬਤ ਪੰਡਣਾ ਮੇਰਾ ਸ਼ੌਂਕ ਹੈ ਮੈਨੂੰ ਨਾ ਕੋਈ ਸ਼ੋਹਰਤ ਚਾਹੀਦੀ ਨਾ ਮੈਨੂੰ ਕੋ ਪੈਸਾ ਚਾਹੀਦਾ ਬੜੀ ਹਾਲੇ ਦੀ ਜ਼ਿੰਦਗੀ ਆ ਬਾਲ ਬੱਚੇ ਨੇ ਪੋਤੇ ਪੋਤੀਆਂ ਨੇ ਦੋਤੇ ਦੋਤੀਆਂ ਨੇ ਬਸ ਆਹਾਂ ਯਾਪੇ ਮੈਂ ਕੁਝ ਆਪਣੀ ਸਮਾਜ ਲਈ ਕਰ ਸਕਾਂ ਸੋ ਆਓ ਦਿਲਾਂ ਦੇ ਵਿੱਚ ਮੁਹੱਬਤਾਂ ਦੇ ਦੀਵੇ ਵਾਲੀਏ ਕੰਨਾਂ ਤੇ ਆਮ ਲੋਕ ਬਾਲ ਕੇ ਬੈਠੇ ਹੀ ਨੇ ਭਾਜੇ ਅੰਦਰ ਝਗਣ ਕੇ ਮੁਹੱਬਤ ਦੇ ਦੀਵੇ ਗੱਲ ਫੇਹੀ ਬਣਨੀ ਹੈ ਸੋ ਥੈਂਕ ਯੂ ਵੈਰੀ ਮੱਚ ਗਾਰਦਨ